ਲੈ ਵੇ ਗੰਗੂ ਪਾਪੀਆ, ਲਾਣਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੈ ਵੇ ਗੰਗੂ ਪਾਪੀਆ, ਲਾਣਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਵਾਲ ਸੀ।
ਕਹਿੰਦੇ ਬਗਾਨੀਆਂ ਸੀ ਆਂਦਰਾਂ, ਉਹ ਤਾਂ ਕਿਸੇ ਹੋਰ ਦੇ ਸੀ, ਕਿਸੇ ਦੇ ਬੱਚੇ ਸੀ, ਕਿਹੜਾ ਆਪਣੇ ਸੀ, ਤਾਂ ਹੀ ਤਰਸ ਨਹੀਂ ਕੀਤਾ। ਕਹਿੰਦੇ ਤੇਰੇ ਭਾਅ ਦੇ ਤਾਂ ਦੁਸ਼ਮਣ ਦੇ ਬੱਚੇ ਨੇ, ਉਹ ਬੱਚਾ ਤੇ ਬੱਚਾ ਹੀ ਹੈ, ਰੱਬ ਦਾ ਰੂਪ ਹੈ, ਭਾਵੇਂ ਕਿਸੇ ਦਾ ਵੀ ਹੋਵੇ। ਬੱਚਾ ਤੇ ਬੱਚਾ, ਉਹ ਤਾਂ ਰੱਬ ਦਾ ਰੂਪ ਹੈ, ਉਹ ਸਭ ਦੇ ਇੱਕੋ ਹੀ ਹੁੰਦੇ ਨੇ, ਉਹਨਾਂ 'ਚ ਕਦੇ ਫਰਕ ਨਹੀਂ ਕਰਨਾ ਚਾਹੀਦਾ। ਆਪਾਂ ਆਮ ਰਹਿਣ ਵਾਲਿਆਂ ਚੋਂ ਆ, ਸਾਡੀ ਭਾਵੇਂ ਸਾਡੇ ਭਰਾ ਨਾਲ ਨਾ ਬਣਦੀ ਹੋਵੇ, ਪਰ ਅਸੀਂ ਉਹਦੇ ਬੱਚੇ ਨਾਲ ਪਿਆਰ ਕਰਦੇ ਆ। ਜੇ ਕੋਲੇ ਆ ਜਾਏ ਨਾ, ਉਹ ਆ ਕੇ ਕਹਿੰਦੇ ਹਾਂ ਚਾਚਾ, ਤੇ 10 ਰੁਪਏ ਦੇ ਦਿੰਦਾ। ਕਹਦੇ ਆ ਕੇ ਹਾਂ ਤਾਇਆ, ਤੇ ਉਹ ਪੈਸੇ ਦੇ ਦਿੰਦਾ। ਕਿਉਂ? ਉਹ ਕਹਿੰਦਾ ਮੇਰੇ ਭਾਈ ਨਾਲ ਚਲੋ ਸਾਡਾ ਆਪਸ 'ਚ ਕੋਈ ਮਨ ਮੁਟਾਵ ਹੋ ਸਕਦਾ, ਕੋਈ ਗੱਲ ਨਹੀਂ, ਦੋ ਭਾਂਡੇ ਹੋਏ ਤੇ ਖੜਕ ਗਏ ਤਾਂ ਕੀ ਹੋ ਗਿਆ, ਪਰ ਬੱਚਿਆਂ ਨਾਲ ਮੇਰਾ ਕੋਈ ਨਹੀਂ, ਉਹ ਬੁਲਾਉਂਦੇ ਨੇ ਮੈਨੂੰ, ਮੈਨੂੰ ਪਿਆਰ ਕਰਦੇ ਨੇ, ਉਹ ਵੀ ਓਨਾ ਹੀ ਪਿਆਰ ਕਰਦਾ ਹੁੰਦਾ। ਬੱਚੇ ਤਾਂ ਬੱਚੇ ਨੇ, ਰੱਬ ਦਾ ਸਰੂਪ ਨੇ। ਪਰ ਕਹਿੰਦੇ ਤੈਂ ਤੇ ਬਗਾਨੀਆਂ ਆਂਦਰਾਂ ਸਮਝ ਕੇ ਵੇਖ ਲੈ, ਕਿੱਡਾ ਵੱਡਾ ਕਹਿਰ ਕਮਾਇਆ। ਜੇ ਤੇਰੇ ਆਹ ਗੱਲਾਂ ਕਰਕੇ ਵੇਖ, ਕਿੱਡੇ ਤਸੀਹੇ ਦੇ ਕੇ ਉਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤੇ। ਹਾਂਜੀ।
ਓ ਬਗਾਨੀਆਂ ਸੀ ਆਂਦਰਾਂ ਕਿਸੇ ਮਾਂ ਲਾਲ ਸੀ। ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਵਾਲ ਸੀ। ਅੱਜ ਖੁਸ਼ੀ ਨਾਲ ਚੱਲੀ, ਅੱਜ ਖੁਸ਼ੀ ਨਾਲ ਚੱਲੀ ਮਸਤੀ ਦੀ ਚਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਲੈ ਵੇ ਗੱਗੂ ਪਾਪੀਆ, ਲਾਣਤਾਂ ਸੰਭਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ।
ਅੱਜ।